ਹੁਸ਼ਿਆਰਪੁਰ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਦੇ ਘਰ ਦੇ ਬਾਹਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਕਿਸਾਨ ਆਗੂਆਂ ਦੇ ਨਾਲ ਸਾਡੀ ਟੀਮ ਨੇ ਗੱਲਬਾਤ ਵੀ ਕੀਤੀ ਹੈ।
ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲ ਕਰੀਏ ਅੱਜ ਦੀ, ਅੱਜ ਪੂਰੇ ਪੰਜਾਬ ਦੇ ਵਿੱਚ ਕੈਬਨਿਟ ਮੰਤਰੀਆਂ ਅਤੇ ਵਿਧਾਇਕ ਨੇ ਜੋ ਸਰਕਾਰ ਦੇ, ਉਹਨਾਂ ਦੇ ਜਿਹੜੇ ਘਰਾਂ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲ ਕਰਦੇ ਹੁਸ਼ਿਆਰਪੁਰ ਦੀ, ਹੁਸ਼ਿਆਰਪੁਰ ਦੇ ਵਿੱਚ ਡਾਕਟਰ ਰਵਜੋਤ ਸਿੰਘ ਜੋ ਕਿ ਪੰਜਾਬ ਦੇ ਕੈਬਨਿਟ ਮੰਤਰੀ ਹਨ, ਉਹਨਾਂ ਦੇ ਘਰ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਆਗੂਆਂ ਦੇ ਨਾਲ ਗੱਲਬਾਤ ਕਰਦੇ ਹਾਂ। ਮਨਜੀਤ ਰਾਜ ਜੀ ਸਾਡੇ ਨਾਲ ਮੌਜੂਦ ਨੇ। ਰਾਜ ਸਾਹਿਬ, ਇਹ ਕਿਹਨਾਂ ਵੱਲੋਂ ਧਰਨਾ ਜਿਹੜਾ ਆ ਔਰ ਕੀ ਮੰਗਾਂ ਨੇ ਔਰ ਕਿਹੜੀ ਕਿਹੜੀ ਜਗ੍ਹਾ ਹੁਸ਼ਿਆਰਪੁਰ ਦੇ ਵਿੱਚ ਹੈ?
ਇਹ ਜਿਹੜਾ ਸਾਡਾ ਆਲਰੇਡੀ ਮੋਰਚਾ ਚੱਲ ਰਿਹਾ ਸੀਗਾ, ਲਗਭਗ 400 ਦਿਨ ਤੋਂ ਵੱਧ ਚੱਲਿਆ ਹੈ ਔਰ ਉਹ ਮੋਰਚੇ ਨੂੰ ਸਰਕਾਰ ਵੱਲੋਂ ਜਬਰੀ ਉਠਾਇਆ ਗਿਆ। ਉਸ ਦੇ ਰੋਸ ਦੇ ਵਿੱਚ ਇਹ ਅੱਜ ਸਮੁੱਚੀਆਂ ਪੰਜਾਬ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹ ਚਾਹੇ ਐਸਕੇਐਮ ਹੋਵੇ, ਐਸਕੇਐਮ ਨਾਨ ਪੋਲੀਟੀਕਲ ਹੋਵੇ, ਕਿਸਾਨ ਮਜ਼ਦੂਰ ਮੋਰਚਾ ਹੋਵੇ, ਸਾਰਿਆਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਮੰਤਰੀਆਂ ਦੇ ਘਰਾਂ ਦੇ ਅੱਗੇ, ਐਮਐਲਏਆਂ ਦੇ ਘਰਾਂ ਦੇ ਅੱਗੇ, ਜਿਹੜੀ ਪੰਜਾਬ ਸਰਕਾਰ ਹੈ ਉਹਦੇ ਸਾਰੇ ਐਮਐਲਏ ਦੇ ਘਰਾਂ ਦੇ ਮੂਹਰੇ ਅੱਜ ਇਹ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ, ਜਿਹੜਾ ਕਿ ਸਾਡਾ ਉਹਦੇ ਵਿੱਚ ਨੁਕਸਾਨ ਕੀਤਾ ਇਹਨਾਂ ਨੇ। ਸਾਡੀਆਂ ਟਰਾਲੀਆਂ ਚੋਰੀ, ਸਮਾਨ ਚੋਰੀ, ਸਿਲੰਡਰ ਚੋਰੀ ਔਰ ਸਾਡੇ ਇੱਕ ਆਗੂ ਨੂੰ ਬੁਰੀ ਤਰ੍ਹਾਂ ਕੁੱਟਿਆ ਵੀ ਹੈ। ਸੋ ਉਸ ਦੇ ਵਿਰੋਧ ਦੇ ਵਿੱਚ ਇਹ ਜਿਹੜਾ ਅੱਜ ਦਾ ਪ੍ਰੋਟੈਸਟ ਆ, ਇਹ ਪੰਜਾਬ ਸਰਕਾਰ ਦੇ ਹਰ ਐਮਐਲਏ ਦੇ ਘਰ ਦੇ ਅੱਗੇ ਚੱਲ ਰਿਹਾ।
ਤੇ ਹੁਸ਼ਿਆਰਪੁਰ 'ਚ ਗੱਲ ਕਰੀਏ ਤੇ ਹੁਸ਼ਿਆਰਪੁਰ ਕਿਹੜੀ ਕਿਹੜੀ ਜਗ੍ਹਾ ਜਾ?
ਇਹ ਹੁਸ਼ਿਆਰਪੁਰ ਟਾਂਡਾ ਚੱਲ ਰਿਹਾ ਔਰ ਇੱਥੇ ਬਿਲਕੁਲ ਸਿਟੀ ਦੇ ਵਿੱਚ, ਕਿਉਂਕਿ ਕੈਬਨਿਟ ਮੰਤਰੀ ਨੇ, ਅਸੀਂ ਇੱਥੇ ਫਿਰ ਬਾਕੀ ਐਮਐਲਏ ਨੂੰ ਹਜੇ ਨਹੀਂ ਛੇੜਿਆ ਵੀ ਜਿਹੜੇ ਕੈਬਨਿਟ ਮੰਤਰੀ ਨੇ ਇਹਨਾਂ ਦੇ ਘਰ ਦੇ ਅੱਗੇ ਕਰਨਾ।
ਅੱਛਾ, ਇੱਕ ਹੋਰ ਚੀਜ਼ ਦੇਖਣ ਵਾਲੀ ਹੈ ਬਈ ਨੁਕਸਾਨ ਹੋਇਆ ਕਿਸਾਨਾਂ ਦਾ ਕਾਫੀ, ਮਤਲਬ ਤੋੜ ਭੰਨ ਹੋਈ ਆ ਜਾਂ ਸਮਾਨ ਵੀ ਚੋਰੀ ਹੋਈ ਆ। ਕੋਈ ਹਰਿਆਣਾ ਦੇ ਜਿਹੜੇ ਲੋਕ ਨੇ, ਸ਼ਰਾਰਤੀ ਅਨਸਰ ਸੀਗੇ ਜਾਂ ਕੋਈ ਪ੍ਰਸ਼ਾਸਨ ਦੀ, ਉਹਨਾਂ ਖਿਲਾਫ ਪੁਲਿਸ ਕਾਰਵਾਈ ਹੋਈ ਹੈ ਕੋਈ?
ਦੇਖੋ, ਪਹਿਲਾਂ ਤਾਂ ਸਰਕਾਰ ਪੱਲਾ ਝਾੜ ਰਹੀ ਸੀ। ਸਭ ਤੋਂ ਪਹਿਲਾਂ ਪਰਚਾ ਸਾਡੀ ਜਿਹੜੀ ਜਥੇਬੰਦੀ ਹੈ, ਸਾਡੀ ਟਰਾਲੀ ਚੋਰੀ ਹੋਈ ਸੀ, ਉਹਦੇ ਵੱਲੋਂ ਕਰਵਾਇਆ ਗਿਆ।
ਧਰਨਾ ਪੀਸਫੁਲੀ ਚੱਲ ਰਿਹਾ ਹੈ ਤੇ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵਿਘਨ ਪਵੇ। ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ ਸੁਨੀਲ ਲਾਖਾ, ਇੰਡੀਆ।